ਇਸ ਕਰਕੇ ਸਤਿਗੁਰ ਕਹਿੰਦੇ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਪਰਮਾਤਮਾ ਦਾ ਨਾਮ ਸੁਣ, ਪਹਿਲਾਂ ਤਾਂ ਧਿਆ ਉਹਨੂੰ ਆਪਣੇ ਜੀਵਨ ਦੇ ਵਿੱਚ। ਜਿੱਥੋਂ ਵੀ ਤੈਨੂੰ ਰੱਬ ਦਾ ਨਾਮ ਸੁਣਨ ਲਈ ਮਿਲਦਾ ਤਾਂ ਜ਼ਰੂਰ ਸੁਣ। ਉਹ ਪਰਮਾਤਮਾ ਦੇ ਨਾਮ ਨੂੰ ਧਿਆ ਕੇ ਸਭਨਾ ਨੂੰ ਕਰ ਦਾਨ, ਸਾਰਿਆਂ ਨੂੰ ਦਾਨ ਕਰ। ਹੁਣ ਦਾਨ ਕੀ ਹੈ? ਅਸੀਂ ਚੌਲ ਦੇ ਕੇ ਕਿਸੇ ਨੂੰ ਕਹਿ ਦਿੰਦੇ ਹਾਂ, ਮੈਂ ਤਾਂ ਬਹੁਤ ਵੱਡਾ ਦਾਨੀ ਬਣ ਗਿਆ। ਅਸੀਂ ਕੋਈ ਕੱਪੜਾ ਲੀੜਾ ਦਾਨ ਕਰਕੇ ਕਹਿ ਦਿੰਦੇ ਹਾਂ ਵੀ ਮੈਂ ਤਾਂ ਬਹੁਤ ਵੱਡਾ ਦਾਨ ਕਰਤਾ। ਲੰਗਰ ਲਾ ਕੇ ਕਹਿ ਦਿੰਦੇ ਹਾਂ, ਮੈਂ ਤਾਂ ਦਾਨ ਕਰਤਾ। ਮਹਾਰਾਜ ਕਹਿੰਦੇ ਇਹ ਦਾਨ ਨਹੀਂ ਭਾਈ, ਇੱਥੇ ਤਾਂ ਸੋਨਾ ਚਾਂਦੀ ਹੀਰੇ ਮੋਤੀ ਜਵਾਹਰਾਤ ਦਾਨ ਕਰਨ ਵਾਲੇ ਵੀ ਨੇ। ਕਿਹੜੇ ਭੁਲੇਖੇ 'ਚ ਅਸੀਂ? ਮਹਾਰਾਜ ਕਹਿੰਦੇ ਜੇ ਦਾਨ ਕਰਨਾ ਨਾ, ਜੋ ਗੁਰੂ ਤੋਂ ਤੈਂ ਨਾਮ ਲਿਆ ਨਾ, ਜੋ ਗੁਰੂ ਤੋਂ ਰੱਬ ਤੋਂ ਤੈਂ ਨਾਮ ਦੀ ਦਾਤ ਪਾਈ ਹੈ, ਇਹ ਨਾਮ ਨੂੰ ਦੁਨੀਆ ਦੇ ਵਿੱਚ ਵੰਡ, ਨਾਮ ਦਾ ਦਾਨ ਕਰ। ਆਖੋ ਸਤਨਾਮ। ਨਾਮ ਦਾ ਦਾਨ। ਹੁਣ ਇੱਕ ਮਨੁੱਖ ਨੂੰ ਜੇ ਰੱਬ ਬਾਰੇ ਪਤਾ ਲੱਗ ਗਿਆ, ਗੁਰੂ ਬਾਰੇ ਪਤਾ ਲੱਗ ਗਿਆ, ਉਹਦਾ ਸੋਹਣਾ ਜੀਵਨ ਬਣ ਗਿਆ, ਉਹ ਫਿਰ ਦੂਜਿਆਂ ਨੂੰ ਇਹ ਦਾਨ ਕਰੇ, ਭਾਈ ਗੁਰੂ ਦਾ ਉਪਦੇਸ਼ ਹੈ ਇਹ, ਗੁਰੂ ਦਾ ਹੁਕਮ ਹੈ, ਇਹ ਹੈ ਅਸਲੀ ਦਾਨ। ਧਨ ਦੌਲਤ ਹੀਰੇ ਮੋਤੀ ਜਵਾਹਰਤ ਸੋਨਾ ਚਾਂਦੀ ਕੱਪੜੇ ਲੀੜੇ ਚੌਲ ਦਾਲ ਹਰ ਕੋਈ ਦਾਨ ਕਰਦਾ। ਇਹ ਦਾਨ ਕਿਹੜਾ ਵਾ? ਆਪ ਜਪੈ ਅਵਰਹ ਨਾਮ ਜਪਾਵੈ। ਪਰਮਾਤਮਾ ਦਾ ਨਾਮ ਆਪ ਜਪਣਾ ਤੇ ਦੂਜਿਆਂ ਨੂੰ ਜਪਾਉਣਾ, ਇਹ ਸਭ ਤੋਂ ਵੱਡਾ ਦਾਨ ਹੈ। ਪਰ ਅੱਜ ਤਾਂ ਕੰਮ ਉਲਟ ਹੋਇਆ ਹੋਇਆ ਨਾ। ਜਿਹੜੇ ਨਾਮਦਾਨ ਲੈਂਦੇ ਨੇ ਜਾਂ ਬਾਬਿਆਂ ਤੋਂ ਨਾਮਦਾਨ ਲੈ ਕੇ ਆਏ ਨੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਜਿਹੜਾ ਅਸੀਂ ਨਾਮ ਲਿਆ ਸੀ ਆਪਣੇ ਬੱਚਿਆਂ ਨੂੰ ਦੱਸੀਏ, ਰਿਸ਼ਤੇਦਾਰਾਂ ਨੂੰ ਦੱਸੀਏ, ਪਰਿਵਾਰਾਂ ਨੂੰ ਦੱਸੀਏ। ਪਰ ਉਹਨਾਂ ਦੇ ਗੁਰੂ ਨੇ ਤਾਂ ਕੰਨ ਵਿੱਚ ਫੂਕ ਮਾਰ ਕੇ ਕਹਿ ਦਿੱਤਾ, ਭਾਈ ਇਹ ਨਾਮਦਾਨ ਤੈਨੂੰ ਦਿੱਤਾ, ਅੱਗੇ ਨਾ ਦੱਸੀਂ। ਆਖੋ ਸਤਨਾਮ। ਪਰ ਸਤਿਗੁਰ ਸੱਚੇ ਪਾਤਸ਼ਾਹ ਇਹ ਨਹੀਂ ਕਹਿੰਦੇ। ਮਹਾਰਾਜ ਕਹਿੰਦੇ ਆਪ ਜਪੈ ਅਵਰਾਂ ਨਾਮ ਜਪਾਵੈ। ਤੁਸੀਂ ਭਾਈ ਪ੍ਰਮਾਤਮਾ ਦਾ ਨਾਮ ਆਪ ਵੀ ਜਪੋ, ਦੂਜਿਆਂ ਨੂੰ ਵੀ ਜਾ ਕੇ ਦੱਸੋ, ਦੂਜਿਆਂ ਦਾ ਵੀ ਭਲਾ ਕਰੋ। ਸਾਨੂੰ ਨਹੀਂ ਮਹਾਰਾਜ ਰੋਕਦੇ, ਭਾਈ ਜੇ ਤੈਨੂੰ ਮੈਂ ਨਾਮਦਾਨ ਦੇਤਾ ਤਾਂ ਕਿਸੇ ਨੂੰ ਦੱਸੀ ਨਾ। ਮਹਾਰਾਜ ਕਹਿੰਦੇ ਰੌਲਾ ਪਾ, ਕੋਠੇ 'ਤੇ ਚੜ੍ਹ ਕੇ ਨੱਚ, ਰੌਲਾ ਪਾ ਦੇ ਵੀ ਰੱਬ ਮਿਲਦਾ ਕਿਵੇਂ ਹੈ, ਹੋ ਸਕਦਾ ਕਿਸੇ ਦਾ ਭਲਾ ਹੋ ਜਾਵੇ। ਕਈ ਬੰਦੇ ਆਪਾਂ ਨੂੰ ਮਿਲਦੇ ਆ ਨਾ, ਰੱਬ ਦਾ ਨਾਮ ਤਾਂ ਬੜੀ ਦੂਰ ਦੀ ਗੱਲ ਹੈ, ਜੇ ਕਿਤੇ ਕੋਈ ਕਾਰਡ ਹੀ ਬਣਦੇ ਹੋਣ, ਮੰਨ ਲਓ ਹੈ ਨਾ, ਕਣਕ ਵਾਲੇ ਡੀਪੂ ਵਾਲੇ ਕਾਰਡ ਬਣਦੇ ਹੋਣ, ਜੇ ਇੱਕ ਬੰਦੇ ਨੂੰ ਪਤਾ ਲੱਗ ਜੇ, ਉਹ ਇਕੱਲਾ ਹੀ ਜਾ ਕੇ ਬਣਾਇਆ ਆਉਂਦਾ ਵੀ ਮੈਂ ਇਕੱਲਾ ਹੀ ਬਣਾ ਲਾਂ। ਅਸਲੀ ਦਾਨ ਤਾਂ ਉਹਦਾ ਇਹੀ ਆ ਨਾ ਵੀ ਉਹ ਦੂਜਿਆਂ ਨੂੰ ਵੀ ਆ ਕੇ ਦੱਸੇ ਫਲਾਨੀ ਜਗ੍ਹਾ 'ਤੇ ਭਾਈ ਫਲਾਨੇ ਕਾਰਡ ਬਣਦੇ ਨੇ, ਨਾਲੇ ਉਹਦਾ ਭਲਾ ਹੁੰਦਾ, ਨਾਲੇ ਉਹ ਦੂਜਿਆਂ ਦਾ ਭਲਾ ਕਰਦਾ। ਅਤੇ ਜੇ ਉਹ ਆ ਕੇ ਕਿਸੇ ਨੂੰ ਦੱਸੇ ਹੀ ਨਾ, ਇਹਦਾ ਮਤਲਬ ਉਹਦੇ ਮਨ ਵਿੱਚ ਖੋਟ ਹੈ, ਕਿਤੇ ਨਾ ਕਿਤੇ ਕੁਛ ਨਾ ਕੁਛ ਲੁਕਿਆ ਹੋਇਆ ਵੀ ਜੇ ਬਾਕੀਆਂ ਨੂੰ ਪਤਾ ਲੱਗ ਗਿਆ ਇਹਨਾਂ ਦੇ ਵੀ ਕਾਰਡ ਬਣ ਜਾਣਗੇ, ਇਹਨਾਂ ਦਾ ਵੀ ਭਲਾ ਹੋ ਜੂ। ਉਹ ਦੂਜਿਆਂ ਦਾ ਭਲਾ ਨਾ ਹੋਣ ਕਰਕੇ ਆਪਦੇ ਕੋਲੇ ਗੱਲ ਰੱਖਦਾ, ਦੂਜਿਆਂ ਨੂੰ ਨਹੀਂ ਦੱਸਦਾ। ਫਿਰ ਮਹਾਰਾਜ ਕਹਿੰਦੇ ਭਾਈ ਉਹੋ ਜਿਹਾ ਫਲ ਮਿਲਦਾ। ਇਸ ਕਰਕੇ ਜੇ ਗੁਰੂ ਨੇ ਨਾਮਦਾਨ ਦੇਤਾ, ਗੁਰੂ ਨੇ ਬਖਸ਼ਿਸ਼ ਕਰਤੀ, ਕਿਰਪਾ ਕਰਤੀ, ਤਾਂ ਸਾਡਾ ਫਰਜ਼ ਬਣਦਾ ਅਸੀਂ ਪਰਿਵਾਰ ਨੂੰ ਦੱਸੀਏ, ਆਸ ਗੁਆਂਢ ਨੂੰ ਦੱਸੀਏ। ਜੇ ਸਾਡਾ ਭਲਾ ਹੋਇਆ ਤਾਂ ਦੂਜਿਆਂ ਦਾ ਵੀ ਹੋਏਗਾ। ਜੇ ਸਾਡੇ ਗੁਰੂ ਨੇ ਉਪਦੇਸ਼ ਕਰ ਦਿੱਤਾ ਸਾਨੂੰ ਕਿ ਭਾਈ ਜੀਵਨ ਦੇ ਵਿੱਚ ਨਸ਼ਾ ਨਹੀਂ ਕਰਨਾ, ਤਾਂ ਸਾਡਾ ਫਰਜ਼ ਬਣਦਾ ਕਿ ਸਤਿਗੁਰਾਂ ਨੇ ਆਖਿਆ ਨਸ਼ਾ ਨਹੀਂ ਕਰਨਾ, ਅਸੀਂ ਆਪ ਤਾਂ ਆਪਣੇ ਜੀਵਨ ਵਿੱਚ ਲਾਗੂ ਕਰਨਾ ਅਤੇ ਦੂਜਿਆਂ ਕੋਲੇ ਵੀ ਰੌਲਾ ਪਾਉਣਾ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਮਨਾਹੀ ਕਰਦੇ ਨੇ ਭਾਈ ਜੀਵਨ ਵਿੱਚ ਕੋਈ ਵੀ ਨਸ਼ਾ ਨਹੀਂ ਕਰਨਾ। ਇਹਦੇ ਨਾਲ ਸਾਡਾ ਵੀ ਭਲਾ ਅਤੇ ਜਿਹੜਾ ਮੰਨੇਗਾ ਦੂਜਿਆਂ ਦਾ ਵੀ ਭਲਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਪਰਮਾਤਮਾ ਦਾ ਨਾਮ ਤੂੰ ਪਹਿਲਾਂ ਸੁਣ, ਉਹਨੂੰ ਧਿਆ ਅਤੇ ਫਿਰ ਦੂਜਿਆਂ ਨੂੰ ਵੀ ਦੱਸ।